ਮੇਰੇ ਜੀ ਨੂੰ ਕੁਛ ਹੁੰਦਾ ਐ ਨਹੀਂ ਪਈਦਾ ਪੁੱਤ, ਉਤਰਿਆ ਥੱਲੇ, ਆ ਜਾ ਆ ਜਾ ਆ ਜਾ ਆ ਜਾ। ਹਾਏ ਹਾਏ Guggu, ਤੂੰ ਵੀ ਜਵਾਕਾਂ ਨੂੰ ਕੀ ਕਿੰਨਾ ਸੋਹਣਾ ਡਿਜ਼ਾਈਨ ਪਾ ਕੇ, ਕਿੰਨਾ ਸੋਹਣਾ।
ਵੇ ਵੇ ਵੇ।
ਦੋ ਦਿਨ ਲਾ ਕੇ ਲੱਡੂ ਡਿੱਗਦੇ ਉਧਰੋਂ ਹੀ।
ਹਾਂ, ਇਹ ਕਿਵੇਂ ਖੁੱਲ ਗਿਆ? ਜਵਾਕਾਂ ਵਰਗਾ ਵੇਲਾ ਕਿੱਡਾ ਹੋ ਗਿਆ ਨਾ ਇਹ। ਨਹੀਂ ਪੈਂਦਾ ਹੀ ਨਹੀਂ ਇਹ।
ਮੇਰੀਆਂ ਤਾਂ ਚੀਕਾਂ ਨਿਕਲ ਗਈਆਂ।
ਇਹ ਤਾਂ ਬਹੁਤ ਜੂਨੇ ਕਰਨ ਦਿਆ ਲੈ।
ਤਰੋ ਨਿਕਲ ਗਿਆ ਤਰੋ।
ਬਹੁਤ ਮੋਹ ਪਿਆਰ ਇਹਦਾ ਤਾਂ ਰਾਜੂ ਨਾਲ ਤੇ ਜੂਵੀ ਨਾਲ ਵੀ ਹੈ ਨਾ। ਮੰਨੀ, ਮੈਨੂੰ ਫੂਲ ਮਖਾਣੇ ਲੱਭ ਕੇ ਦੇ ਛੇਤੀ ਰਸੋਈ ਚੋਂ।
ਉਹ ਪੈਕਟ ਭਰਿਆ ਪਿਆ।
ਚੱਲ ਚੱਲ।
ਡੱਬਾ।
ਛੇਤੀ ਛੇਤੀ। ਇੰਨੇ ਕੀ ਸਿਰਫ?
ਆ ਤਾਂ ਤੂੰ ਲੈਣਾ ਪੂਰਾ ਡੱਬਾ।
ਮਾੜਾ ਨਸ਼ਾ ਨਹੀਂ ਬੰਦੇ ਨੂੰ ਕਰਨਾ ਚਾਹੀਦਾ ਹੈ ਤੈਨੂੰ। ਮਾੜਾ ਨਸ਼ਾ ਵੀ ਬੰਦੇ ਨੂੰ ਲੈ ਕੇ ਬਹਿੰਦਾ ਹੀ। ਵਿਖਾਈਆਂ ਅੱਖ ਓਏ, ਚਪੇੜਾ ਪਈਆਂ ਇਹਦੇ ਲੱਗਦਾ।
ਤੂੰ ਵੱਜਾ ਇੱਥੋਂ ਆ ਫਾੜ ਕਰਦਾ।
ਵੀਡੀਓ।
ਸਾਈਕਲ ਦੀ ਸਪੀਡ 80 ਲਈ ਆਉਂਦਾ ਸੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਏ ਪੱਬੀਏ ਮਾਂ, ਤੇ ਮੇਰੇ ਜੀ ਨੂੰ ਕੁਛ ਹੁੰਦਾ ਐ ਨਹੀਂ ਪਈਦਾ ਪੁੱਤ, ਉਤਰਿਆ ਥੱਲੇ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਹਾਏ ਹਾਏ Guggu, ਤੂੰ ਵੀ ਜਵਾਕਾਂ ਨੂੰ ਕੀ ਸਿਖਾ ਰਿਹਾ। ਹਾਂ, ਹਾਏ ਹਾਏ, ਕਿੰਨਾ ਸੋਹਣਾ ਡਿਜ਼ਾਈਨ ਪਾ ਕੇ, ਕਿੰਨਾ ਸੋਹਣਾ ਡਿਜ਼ਾਈਨ। ਹਾਏ ਹਾਏ ਹਾਏ, ਕਿਤੇ ਮੇਰਾ ਵੀ ਸੂਟ ਐਵੇਂ ਦਾ ਬਣਾ ਦਿਓ ਤੁਸੀਂ। ਬਣਾ ਸਕਦੀ ਆ ਕਿ ਨਹੀਂ ਬਣਾ ਸਕਦੀ ਆ? ਇਹਦਾ ਕੀ ਪ੍ਰਾਈਸ ਹੋਊਗਾ? ਇਹ ਕਿਹੜਾ ਕੱਪੜਾ ਤੁਹਾਡਾ? ਬਰਬਰੀ? ਹਾਂ, ਕਿਹੜਾ ਕੱਪੜਾ?
ਇਹ ਕੱਪੜਾ ਬਰਬਰੀ ਨਹੀਂ ਹੁੰਦਾ।
ਫਿਰ ਇਹ ਕਿਹੜਾ ਕੱਪੜਾ ਹੈ?
ਇਹ ਕਸਟਮਰ ਦਾ ਕੱਪੜਾ ਸੀ, ਕਸਟਮਰ ਲੈ ਕੇ ਆਇਆ ਸੀ।
ਕਿਹੜਾ?
ਕਾਟਨ ਚ ਲਾਈਨਿੰਗ ਚ।
ਕਾਟਨ ਲਾਈਨਿੰਗ ਚ ਆ। ਤੇ ਇਹ ਡਿਜ਼ਾਈਨ ਦੀ ਕਾਸਟ ਕੀ ਹੋਊਗੀ ਤੁਹਾਡੇ ਦੀ?
ਜੇ ਉਧਰ ਨੂੰ ਮੈਂ ਖੋਲਦੀ।
ਇਹਦੀ ਕਿੰਨੀ ਕਾਸਟ ਹੋਊਗੀ? ਸੰਦੀਪ ਤਾਂ ਖਪੀ ਪਈ ਹੈ। ਸੋ ਇਹਦੀ ਕਾਸਟ ਤੁਸੀਂ ਸਿਰਫ ਕੱਲੇ ਡਿਜ਼ਾਈਨ ਦੀ, ਕੱਪੜਾ ਤੁਹਾਡਾ ਹੋਏਗਾ, ਦੁਪੱਟਾ ਤੁਹਾਡਾ ਹੋਏਗਾ। ਜੇ ਤੁਹਾਨੂੰ ਸਾਡੇ ਤੋਂ ਚਾਹੀਦਾ, ਤੁਸੀਂ ਸਾਨੂੰ ਦੱਸ ਸਕਦੇ ਆ। ਓਨਲੀ ਜਿਹੜਾ ਡਿਜ਼ਾਈਨ ਆ ਉਹ 1500 ਰੁਪਏ ਹੈਗਾ ਤੇ ਤੁਸੀਂ ਮੈਸੇਜ ਕਰ ਸਕਦੇ ਹੋ 90।
ਵੇ ਵੇ ਵੇ।
ਦੋ ਦਿਨ ਲਾ ਕੇ ਲੱਡੂ ਡਿੱਗਦੇ ਉਧਰੋਂ ਹੀ।
ਹਾਂ, ਇਹ ਕਿਵੇਂ ਖੁੱਲ ਗਿਆ? ਜਵਾਕਾਂ ਵਰਗਾ ਵੇਲਾ ਕਿੱਡਾ ਹੋ ਗਿਆ ਨਾ ਇਹ। ਨਹੀਂ ਪੈਂਦਾ ਹੀ ਨਹੀਂ ਇਹ।
ਮੇਰੀਆਂ ਤਾਂ ਚੀਕਾਂ ਨਿਕਲ ਗਈਆਂ।
ਇਹ ਤਾਂ ਬਹੁਤ ਆਕਾਰ ਗਾ ਹੋਵੇ ਰਾਜੂ ਨੇ ਕਰਨ ਦਿਆ ਲੈ।
ਤਰੋ ਨਿਕਲ ਗਿਆ ਤਰੋ।
ਬਹੁਤ ਮੋਹ ਪਿਆਰ ਇਹਦਾ ਤਾਂ ਰਾਜੂ ਨਾਲ ਤੇ ਜੂਵੀ ਨਾਲ ਵੀ ਹੈ ਨਾ। ਮੰਨੀ, ਮੈਨੂੰ ਫੂਲ ਮਖਾਣੇ ਲੱਭ ਕੇ ਦੇ ਛੇਤੀ ਰਸੋਈ ਚੋਂ।
ਉਹ ਪੈਕਟ ਭਰਿਆ ਪਿਆ।
ਚੱਲ ਚੱਲ।
ਡੱਬਾ।
ਛੇਤੀ ਛੇਤੀ ਛੇਤੀ।
ਉਹਨੂੰ ਪੁੱਛ ਲੈ।
ਛੇਤੀ।
ਛੇਤੀ ਨਹੀਂ, ਚੱਲ ਚੱਲ ਬੱਲੇ ਸ਼ਾਵਾ, ਚੱਲ ਚੱਲ, ਉਧਰ ਨੂੰ ਸਾਹ ਚੜ ਜਾ ਮੰਨੀ ਨੂੰ। ਚੱਲ ਮੰਨੀ, ਚੱਲ ਚੱਲ। ਕਿੱਥੇ ਆ? ਦਿਖਾ ਮੈਨੂੰ, ਮੈਨੂੰ ਦਿਖੇ ਨਹੀਂ ਰਸੋਈ ਚ। ਇੰਨੇ ਕੀ ਸਿਰਫ?
ਆਹ ਤਾਂ ਤੂੰ ਲੈਣਾ ਪੂਰਾ ਡੱਬਾ।
10 10 ਦਿਖਾ।
ਇਹੋ ਜਿਹਾ ਸਟੀਲ ਦਾ ਡੱਬਾ ਭਰਿਆ, ਇੰਨੇ ਕੁ ਪਾ ਲਾ ਤੇਰਾ। ਮੈਂ ਦਿੰਨੀ ਇੱਥੇ ਡੱਬਾ ਭਰਿਆ।
ਲੱਭ ਕੇ ਦੇ। ਚਪੇੜ ਕਿਹਨੂੰ ਪੁੱਛ ਕੇ ਮਾਰੀ ਹੈ? ਕਿਹਨੂੰ ਪੁੱਛ ਕੇ ਚਪੇੜ ਮਾਰੀ? ਉਰੇ ਆ ਹੱਥ ਵਿਖਾਈ ਕਿੰਨੀ ਕੁ ਸੱਟ ਆ?
ਬਹੁਤ ਵਿਗੜੀ ਵਾਹ
ਆਏ ਓਏ, ਤੇਰੀ ਤਾਂ ਜਮਾ ਹੀ ਸੱਟ ਪਾੜ ਗਈ ਆ।
ਮਿੱਤਰਾਂ ਦੀ ਅੱਖ ਅੱਜ ਲਾ ਲਿਆ।
ਉਹ ਸੱਟ ਅੱਖ ਪਾੜ ਗਈ ਆ, ਸੌਰੀ।
ਕਾਲਾ ਮਿੱਤਰਾਂ ਅੱਖ ਅੱਜ ਲਾ ਲਿਆ, ਬੰਦਾ ਬੰਦਾ ਮਾਰਦਾ ਬੰਦਾ ਕੇ ਅੱਗੇ ਚਪੇੜ ਮਾਰ ਅੱਖ ਲਾਲ ਹੋ ਗਈ ਆ।
ਇਸ ਨੂੰ ਸੱਟਣ ਵਾਲਾ ਬੰਦਾ, ਤੇਰੇ ਕੋਲ ਸੱਟ ਸੁੱਟ ਲੱਗੀ? ਵਿਖਾ ਮੂੰਹ ਮਾ। ਇਹਦੇ ਝਰੀਟ ਵੀ ਕੋਨੀ ਜੇ। ਓਈ ਥੋੜੀ ਜਿਹੀ ਨੱਕ ਨਾ ਪਾੜਿਆ ਤੇਰਾ ਅੱਖ ਨੂੰ ਇਸਨੇ।
ਉਹ ਮੀਂਹ ਦਾ ਕਰਕੇ ਤੇਜ਼ ਬਹੁਤ
ਮਾੜਾ ਨਸ਼ਾ ਨਹੀਂ ਬੰਦੇ ਨੂੰ ਕਰਨਾ ਚਾਹੀਦਾ ਹੈ ਸਨੋਰਾ। ਮਾੜਾ ਨਸ਼ਾ ਵੀ ਬੰਦੇ ਨੂੰ ਲੈ ਕੇ ਬਹਿੰਦਾ ਹੀ। ਵਿਖਾਈ ਅੱਖ। ਓਈ ਚਪੇੜਾ ਪਈਆਂ ਇਹਦੇ ਲੱਗਦਾ।
ਸਹੀ ਗੱਲ ਦੱਸਦਾ, ਸੱਚ ਗੱਲ।
ਰਾਜੂ, ਕੀ ਤੇਰੇ ਹਿਸਾਬ ਨਾਲ ਤਾਂ ਤੂੰ ਐਡਾ ਹੀ ਤਗੜਾ ਕਿਤੇ?
ਨਹੀਂ, ਮੈਂ ਤਾਂ ਦੇਖੀ ਨਹੀਂ ਅਜੇ, ਦੇਖਦਾ।
ਸੱਚ ਗੱਲ ਦੱਸਦਾ, ਸੱਚ।
ਵੇਖੀ ਨਹੀਂ ਰਾਜੂ ਨੇ ਜਾਓ।
ਸੱਚ ਗੱਲ ਦੱਸ ਦੇ ਕਾਕੇ, ਮੁੱਕੀ ਵਾਲੀ ਗੱਲ।
ਨਹੀਂ ਮੁੱਕੀ ਇੱਥੋਂ ਆ ਫਾੜ ਕਰਦਾ।
ਤੂੰ ਅੱਜਾ।
ਕਣੀਆਂ ਪੈਂਦੀਆਂ ਇੱਧਰ ਇਹ ਭੱਜਾਂ।
ਵੀਡੀਓ।
ਸਾਈਕਲ ਦੀ ਸਪੀਡ ਹੀ 80 ਲਈ ਆਉਂਦਾ ਸੀ ਉਹਦਾ ਵਾਹ ਮੈਂ।
ਉਹ ਤੱਤੂ ਆ, ਇਹ ਤੱਤੂ ਆ, ਬੁਲਡੋਜ਼ਰ ਆ, 18 ਰੋਟੀਆਂ ਖਾਂਦਾ ਜੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।